ਨਤੀ ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣ ਕਿ ਕੀ ਸਰਕਾਰ ਸੈਂਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ ਪੰਜਾਬ ਵਿੱਚ ਪੋਸਟ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ ਜੇਕਰ ਰੱਖਦੀ ਹੈ ਤੇ ਕਦੋਂ ਤੱਕ ਵਾਹ ਭਈ ਵਾਹ ਯਾ ਸਰਦਾਰ ਹਰਮਿੰਦਰ ਸਿੰਘ ਖੁੱਡੀਆਂ ਫਦਾ ਆਪਣਾ ਗਰਮੀਰ ਸਿੰਘ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਅਜਾ ਮੈਂ ਇੱਕ ਗੱਲ ਦੱਸਿਓ ਇੱਕ ਇੱਕ ਮੈਂ ਤੁਹਾਨੂੰ ਇੰਟਰਰਪਟ ਕਰਦਾ ਇਹ ਪਹਿਲਾਂ ਪੰਜਾਬ ਦੇ ਵਿੱਚ ਫੀਮ ਦੇ ਠੇਕੇ ਹੁੰਦੇ ਸੀ ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲੇ ਤੁਹਾਨੂੰ ਜਾਂ ਬਾਅਦ ਵਿੱਚ ਮੈਨੂੰ ਕਨਵੇ ਕਰ ਦਿਓ ਇਹ ਬੰਦ ਕਿਉਂ ਕੀਤੇ ਗਏ ਸੀ ਕਿਹੜੇ ਕਾਰਨਾਂ ਤੇ ਕੀਤੇ ਗਏ ਸੀ ਜੀ ਕੰਟੀਨਿਊ ਕਰੋ ਜੀ ਮਨਜੋਗ ਸਪੀਕਰ ਸਾਹਿਬ ਮਨਜੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਜਿਹਦੇ ਨਾਲ ਮੇਰਾ خیال ਸਾਰਿਆਂ ਦੇ ਸਿਰੇ ਖੜ ਗਏ ਹੈ ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਹੁਜੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ ਇਸ ਲਈ ਸਰਕਾਰ ਦਾ ਕੋਈ ਰੰਦਾ ਨਹੀਂ ਠੀਕ ਥੈਂਕ ਯੂ ਕਰਮੇਤ ਜੀ ਮੈਂ ਮੰਤਰੀ ਸਾਹਿਬ ਨੂੰ ਦਸਣਾ ਚਾਹਣਾ ਆਈਵੀਐਫ ਸੈਂਟਰ ਇਸੇ ਡਰਗਸ ਨਾਲ ਸੇ ਕਰਕੇ ਸਬੈਕ ਘੋੜੀਆਂ ਜਿਹੜੇ ਇਹ ਨਸ਼ੇ ਆ ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ 2007 ਤੋਂ ਪਹਿਲਾਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ ਚ ਅੱਜ ਆ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ 136 ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ ਇਹਦਾ ਇੱਕੋ ਕਾਰਨ ਹੈ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ ਲੋਕ ਪੁਰਾਣੇ ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ ਖੇਤੀਆਂ ਵੀ ਕਰਦੇ ਸੀ ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਧੂਕੀ ਖਾ ਕੇ ਮਰ ਗਿਆ ਫੀਮ ਖਾ ਕੇ ਮਰ ਗਿਆ ਅੱਜ ਮੈਂ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ 2020 ਤੋਂ ਲੈ ਕੇ 31 ਮਾਰਚ 2023 ਤੱਕ 266 ਮੌਤਾਂ ਹੋਈਆਂ ਇਸ ਨਿਸ਼ਾਨਾ ਉਦੋਂ ਬਾਅਦ 1 ਮਾਰਚ ਤੋਂ ਲੈ ਕੇ ਆਪ ਐਸ ਮਾਰਚ ਤੱਕ 159 ਮੌਤਾਂ ਹੋ ਗਈਆਂ ਇਹ ਜਿਹੜੇ ਜਿਹੜੇ ਬਾਹਰ ਦੇ ਮੁਲਖ ਆ ਉਹ ਆਪਣੇ ਤੋਂ ਮੇਰਾ ਖਲ ਹੈ ਵੀ ਜਾਦੇ ਤੇਜ ਆ ਉਹਨਾਂ ਚ ਲੀਗਲ ਆ ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਖ ਸਮੈਕਾਂ ਦੇ ਵਿੱਚ ਤੁਰ ਪਿਆ ਹਰ ਇੱਕ ਬੰਦੇ ਦਾ ਯੋਰ ਲੱਗਾ ਗੋਲੀਆਂ ਆ ਰਹੀਆਂ ਆ ਜਿਹੜੇ ਸੈਂਟਰ ਖੁੱਲ ਗਏ ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ ਇਹ ਜਿਹੜਾ ਨਸ਼ਾ ਆ ਇਹ ਕੁਦਰਤੀ ਨਸ਼ਾ ਆ ਜਿਹੜਾ ਪੋਸਟ ਆ ਇਹ ਖੇਤੀ ਆ ਰਾਜਸਥਾਨ ਚ ਹੋ ਰਹੀ ਆ ਇਹ ਐਮਪੀ ਚ ਹੋ ਰਹੀ ਆ ਮਧਿਆ ਪ੍ਰਦੇਸ਼ ਸਰਕਥਾ ਹੋ ਰਹੀ ਏ ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ ਉਹਦੇ ਚ ਤਰਾਜ ਨਹੀਂ ਵੈਸੇ ਚਾਹੀਦਾ ਹਮਾਚਲ ਨੂੰ ਸ਼ੁਰੂ ਕਰਨ ਵਾਲਾ ਬਾਹਰਲੇ ਮੁਲਕਾਂ ਚ ਬਹੁਤ ਇਹ ਹੋ ਚੁੱਕਾ ਇਹ ਸਾਰੇ ਭਵਾਂ ਵਿਰੋਧੀ ਤੇ ਰਿਆ ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ ਪਰ ਡਰਦੇ ਸਾਰੇ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ ਅੰਦਰੂਨੀ ਸਾਰੇ ਖੁਸ਼ ਆ ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ ਕੋਈ ਨਾ ਕੁਮਾੜਾ ਬੁਟਾ ਇਸ ਚੀਜ਼ 'ਤੇ ਧਿਆਨ ਰੱਖਣ ਦੇ ਇਹਦੇ ਆ ਜਰੂਰ ਬਾਹਰ ਦੇ ਆ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਜ਼ ਤੇ ਠੇਕੇ ਜਰੂਰ ਖੋਲਦੇ ਜਾਣ ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ੇ ਤੋਂ ਬਚ ਸਕੇ ਥੈਂਕ ਯੂ ਅਵਤਾਰ ਜੂਨੀਅਰ ਜੀ ਕੁਝ ਕਹਿਣਾ ਚਾਹੁੰਦੇ ਹੋ ਸਪੀਕਰ ਸਾਹਿਬ ਇਸ ਪਵਿੱਤਰ ਹਾਊਸ ਨੇ ਬਜਟ ਪਾਸ ਕੀਤਾ ਤੇ ਸਰ ਇਹਦੇ ਵਿੱਚ ਜਿਹੜਾ ਕੈਪੀਟਲ ਆਊਟ